ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਬੜੇ ਪਿਆਰੇ ਪਸ਼ਮੀਨੇ ਦੇ ਵਰਕ ਵਾਲੇ ਸੂਟ ਲੈ ਕੇ ਆਏ ਜੀ, ਸ਼ਾਲ ਸੂਟ ਰਹਿਣਗੇ। ਤੇ ਪ੍ਰਾਈਸ ਸੂਟਾਂ ਦਾ ਮੈਂ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਣਾ, ਕਿਉਂਕਿ ਆਪਾਂ ਤਿੰਨ ਤਰ੍ਹਾਂ ਦਾ ਸੈੱਟ ਦਿਖਾਵਾਂਗੇ, ਤਿੰਨਾਂ ਦਾ ਪ੍ਰਾਈਸ ਅਲੱਗ-ਅਲੱਗ ਹੈ, ਉਹ ਮੈਂ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਣਾ। ਬਾਕੀ ਜਿਹੜੇ ਕੋਰੀਅਰ ਚਾਰਜੇਸ ਹੁੰਦੇ ਆ, ਵਿੱਚ ਇਨਕਲੂਡ ਨਹੀਂ ਹੁੰਦੇ, ਉਹ ਤੁਸੀਂ ਅਲੱਗ ਤੋਂ ਪੇ ਕਰਨੇ ਹੁੰਦੇ ਆ ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ। ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ, ਕੋਰੀਅਰ ਚਾਰਜੇਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਰਾਜਪੁਰੇ ਹੈ ਜੀ ਸ਼ਾਪ, ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ। ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਸਕਦੇ ਹੋ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਜਿਵੇਂ ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ। ਜਿਵੇਂ ਸਭ ਤੋਂ ਪਹਿਲਾਂ ਜਿਹੜਾ ਸੂਟ ਦਿਖਾਉਂਦੇ ਹੋ ਤੇ ਇੱਕ ਨੰਬਰ ਪਾਇਆ ਹੁੰਦਾ, ਦੂਜੇ ਵਾਲੇ ਤੇ ਦੋ ਨੰਬਰ, ਐਵੇਂ ਹਰੇਕ ਸੂਟ ਦੀ ਆਪਾਂ ਨੰਬਰਿੰਗ ਕੀਤੀ ਹੁੰਦੀ ਹੈ। ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਾਉਣੀ ਪੈਣੀ ਹੈ। ਜਦੋਂ ਤੁਸੀਂ ਸੂਟ ਦੀ ਬੁਕਿੰਗ ਆਨਲਾਈਨ ਕਰਾਓਗੇ ਤਾਂ ਪੇਮੈਂਟ ਵੀ ਆਨਲਾਈਨ ਹੀ ਕਰਾਉਣੀ ਪੈਣੀ ਹੈ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬੜੀ ਸੋਹਣੇ ਪਸ਼ਮੀਨੇ ਦੇ ਸੂਟ ਹੈ ਜੀ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਇਹ ਵਾਲੇ ਸੂਟ ਨੂੰ। ਬਾਕੀ ਨਾਲ ਦੀ ਨਾਲ ਤੁਹਾਨੂੰ ਐਕਸਪਲੇਨ ਕਰੀ ਜਾਵਾਂਗੇ। ਜਿਹੜਾ ਇਹ ਵਾਲਾ ਸੂਟ ਆਪਾਂ ਖੋਲਿਆ, ਬੜਾ ਸੋਹਣਾ ਲਾਈਟ ਬਦਾਮੀ ਜਿਹਾ ਕਲਰ ਹੈ, ਫਿੱਕਾ ਫਿੱਕਾ ਜਿਹਾ ਰੰਗ ਹੈ, ਬਹੁਤ ਸੋਹਣਾ। ਤੇ ਵਰਕ ਦੇਖੋ ਕਿੰਨਾ ਪਿਆਰਾ। ਇਹ ਆਪਣੇ ਕੋਲ ਗਰਮੀਆਂ ਦੇ ਵਿੱਚ ਔਰਗੈਂਜ਼ਾ ਦੇ ਵਿੱਚ ਵੀ ਆਏ ਸੀਗੇ ਸੇਮ ਸੂਟ, ਪਰ ਹੁਣ ਆਏ ਆ ਪਸ਼ਮੀਨੇ ਦੇ ਵਿੱਚ। ਬਹੁਤ ਸੋਹਣੀ ਪ੍ਰਿੰਟਿੰਗ। ਇਹ ਫਰੰਟ ਲੁੱਕ ਆ ਜਾਣੀ ਹੈ। ਇਹ ਸਾਰਾ ਵਰਕ ਕੀਤਾ ਹੋਇਆ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ। ਤੇ ਘੇਰੇ ਤੇ ਵੀ ਦੇਖੋ ਕਿੰਨਾ ਪਿਆਰਾ ਵਰਕ ਹੈ। ਘੇਰੇ ਤੇ ਐਵੇਂ ਡਬਲ ਵਰਕ ਕੀਤਾ ਹੋਇਆ। ਦੇਖੋ, ਜੇ ਤਾਂ ਤੁਹਾਡੀ ਇੱਥੇ ਤੱਕ ਲੈਂਥ ਪੂਰੀ ਹੋ ਰਹੀ ਹੈ ਤਾਂ ਇਹ ਵਾਲੀ ਤੁਸੀਂ ਇਹ ਵਰਕ ਜਿਹੜਾ ਬਾਜੂ ਤੇ ਯੂਜ਼ ਕਰ ਸਕਦੇ ਹੋ, ਕਿਉਂਕਿ ਬਾਜੂ ਤੇ ਵਰਕ ਨਹੀਂ ਹੈਗਾ। ਬਾਕੀ ਐਜ਼ it is ਰੱਖਣਾ ਤੁਸੀਂ ਐਜ਼ it is ਹੀ ਰੱਖ ਸਕਦੇ ਹੋ। ਦੇਖੋ, ਐਵੇਂ ਵੀ ਬਹੁਤ ਸੋਹਣਾ ਲੱਗ ਰਿਹਾ। ਜੇ ਉਹ ਬਾਜੂ ਤੇ ਰੱਖਣਾ ਨੀਚੇ ਵਾਲਾ, ਤੁਸੀਂ ਬਾਜੂ ਤੇ ਕਰ ਸਕਦੇ ਹੋ। ਕੋਈ ਲਾਈਨਿੰਗ ਦੀ ਨੀਡ ਨਹੀਂ ਹੈਗੀ। ਬਹੁਤ ਪਿਆਰਾ ਪ੍ਰਿੰਟ ਹੈ। ਵੈਸੇ ਬਾਜੂ ਦੇ ਲਈ ਇਹ ਵਾਲੀ ਪ੍ਰਿੰਟਿੰਗ ਦਿੱਤੀ ਹੋਈ ਹੈ। ਸਾਈਡ ਤੋਂ ਬਾਜੂ ਨਿਕਲਣਗੀਆਂ, ਸਾਈਡ ਤੋਂ ਸਲੀਵਸ ਨਿਕਲ ਜਾਣਗੀਆਂ। ਇਹ ਬੈਕ ਪ੍ਰਿੰਟਿੰਗ ਆ ਗਈ। ਇਹ ਬਾਜੂ ਦੇ ਲਈ ਉਹ ਦਿੱਤਾ ਹੋਇਆ ਸਾਈਡ ਤੇ।
ਇਹ ਫਰੰਟ ਆ ਗਿਆ ਸੇਮ ਬਹੁਤ ਸੋਹਣੇ ਵਰਕ ਦੇ ਨਾਲ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣੂਗਾ। ਬਹੁਤ ਪਿਆਰਾ ਪਸ਼ਮੀਨਾ, ਕੋਈ ਬੁਰ ਨਹੀਂ ਆਉਣਾ ਹੈਗਾ। ਤੇ ਨਾਲ ਪਸ਼ਮੀਨੇ ਦੀ ਬਾਟਮ ਰਹੂਗੀ, ਨਾਲ ਪਸ਼ਮੀਨੇ ਦੀ ਬਾਟਮ ਹੈ ਤੇ ਨਾਲ ਹੈਗਾ ਪਸ਼ਮੀਨੇ ਦਾ ਹੀ ਸ਼ਾਲ ਹੈ ਜੀ ਨਾਲ, ਬਹੁਤ ਪਿਆਰਾ। ਕਾਫੀ ਡਿਮਾਂਡ ਆ ਰਹੀ ਸੀ ਵੀ ਸ਼ਾਲ ਸੂਟ ਲੈ ਕੇ ਆਓ ਤੁਸੀਂ। ਇਹ ਦੇਖੋ, ਬਹੁਤ ਸੋਹਣਾ ਸ਼ਾਲ ਹੈ ਪਸ਼ਮੀਨੇ ਦਾ ਨਾਲ ਤੇ ਪ੍ਰੋਪਰ ਪੱਟੀ ਦੀ ਫਿਨਿਸ਼ਿੰਗ ਵੀ ਕੀਤੀ ਹੋਈ ਹੈ ਸ਼ਾਲ ਤੇ। ਦੇਖੋ ਕਿੰਨੀ ਪਿਆਰੀ ਫਿਨਿਸ਼ਿੰਗ ਹੈ। ਇਹ ਲੁੱਕ ਦੇ ਵਿੱਚ ਆ ਜਾਣਾ, ਚਾਹੇ ਸਲਵਾਰ ਸੂਟ ਬਣਾ ਲਓ, ਜੇ ਤੁਸੀਂ ਆਫਿਸ ਵਗੈਰਾ ਜਾਂਦੇ ਹੋ, ਤੁਸੀਂ ਪਲਾਜ਼ੋ ਸੂਟ ਵੀ, ਪੈਂਟ ਵਾਲਾ ਸੂਟ ਬਣਾਉਣਾ, ਉਹਦੀ ਵੀ ਇਹਦੀ ਲੁੱਕ ਬਹੁਤ ਸੋਹਣੀ ਆਣੀ ਹੈ ਬਣ ਕੇ। ਇਹ ਲੁੱਕ ਦੇ ਵਿੱਚ ਆ ਜਾਣਾ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। ਦੋ ਹਜ਼ਾਰ ਪੰਜਾਹ ਪ੍ਰਾਈਸ ਹੈ ਜੀ, ਦੋ ਹਜ਼ਾਰ ਪੰਜਾਹ, ਦੋ ਹਜ਼ਾਰ ਪੰਜਾਹ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ। ਇਹਦੇ ਵਿੱਚ ਹੁਣ ਤੁਹਾਨੂੰ ਕਲਰ ਆਪਸ਼ਨ ਦਿਖਾਵਾਂਗੇ। ਬੜੇ ਸੋਹਣੇ ਸੋਹਣੇ ਰੰਗ ਹੈ ਆਪਣੇ ਕੋਲ ਇਹਦੇ ਵਿੱਚ। ਬੜਾ ਪਿਆਰਾ ਜਿਹਾ ਰੰਗ ਹੈ, ਨਾ ਤਾਂ ਯੈਲੋ ਹੈ ਨਾ ਮਹਿੰਦੀ ਕਲਰ ਹੈ, ਡਿਫਰੈਂਟ ਜਿਹਾ ਕਲਰ ਹੈ ਇਹ। ਪਸ਼ਮੀਨੇ ਦਾ ਸੂਟ ਬਹੁਤ ਪਿਆਰਾ, ਕੋਈ ਲਾਈਨਿੰਗ ਨਹੀਂ ਲੱਗਣੀ ਹੈਗੀ, ਫਰੰਟ ਤੇ ਸਾਰਾ ਵਰਕ ਹੈ। ਬਹੁਤ ਸੋਹਣਾ ਵਰਕ ਕੀਤਾ ਹੋਇਆ ਸਾਰੀ ਸ਼ਰਟ ਤੇ, ਘੇਰੇ ਤੱਕ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਵਰਕ ਹੈ। ਤੇ ਨਾਲ ਪਸ਼ਮੀਨੇ ਦੀ ਬਾਟਮ ਤੇ ਪਸ਼ਮੀਨੇ ਦਾ ਹੀ ਸ਼ਾਲ ਹੈ। ਬਹੁਤ ਸੋਹਣਾ ਸਟੱਫ ਵੀ ਜਿਹੜਾ ਸ਼ਾਲ ਦਾ ਪੂਰਾ ਨਿੱਘਾ ਸਟੱਫ ਹੈ। ਬਹੁਤ ਪਿਆਰੇ ਸੂਟ ਦੇ ਨਾਲ ਇਹ ਲੁੱਕ ਆ ਜਾਣੀ। ਦੇਖੋ ਕਲਰ ਕਿੰਨਾ ਪਿਆਰਾ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਦੋ ਹਜ਼ਾਰ ਪੰਜਾਹ ਪ੍ਰਾਈਸ ਹੈ, ਦੋ ਹਜ਼ਾਰ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਕਲਰ ਆ ਗਿਆ, ਬੜਾ ਸੋਹਣਾ ਪਿੰਕ ਪਿਆਜੀ ਜਿਹਾ ਸ਼ੇਡ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਸੂਟ ਦਾ। ਇਹ ਦੇਖੋ, ਇੱਥੇ ਤੋਂ ਵੀ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਕਲਰ ਦੇਖੋ ਕਿੰਨਾ ਪਿਆਰਾ ਇਹ ਵਾਲੇ ਸੂਟ ਦਾ, ਬਹੁਤ ਸੋਹਣੇ, ਨਾ ਤਾਂ ਜ਼ਿਆਦਾ ਬਹੁਤ ਜ਼ਿਆਦਾ ਲਾਈਟ ਕਲਰ ਵੀ ਨਹੀਂ ਹੈਗੇ, ਬੜੇ ਪਿਆਰੇ ਸੋਬਰ ਜਿਹੇ ਰੰਗ ਹੈ। ਸੇਮ ਪ੍ਰਿੰਟਿੰਗ, ਬੈਕ ਤੇ ਵੀ ਸੇਮ ਪ੍ਰਿੰਟਿੰਗ ਹੈ। ਇਹ ਦੇਖੋ ਫਰੰਟ ਲੁੱਕ ਆ ਜਾਣੀ, ਸਾਰਾ ਨੈਕ ਤੇ ਵਰਕ ਹੈ, ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ, ਪਰ ਘੇਰੇ ਤੇ ਡਬਲ ਵਰਕ ਕੀਤਾ ਹੋਇਆ। ਬੈਕ ਤੇ ਵੀ ਸੇਮ ਪ੍ਰਿੰਟਿੰਗ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਾ। ਬਹੁਤ ਸੋਹਣਾ ਗ੍ਰੇਸਫੁਲ ਸੂਟ ਹੈ। ਪਸ਼ਮੀਨੇ ਦੀ ਬਾਟਮ ਰਹੂਗੀ ਨਾਲ ਤੇ ਪਸ਼ਮੀਨੇ ਦਾ ਹੀ ਸ਼ਾਲ ਰਹਿਣਾ ਨਾਲ, ਪੂਰੇ ਖੁੱਲੇ ਸ਼ਾਲ, ਬਹੁਤ ਪਿਆਰੀ ਲੁੱਕ ਦੇ ਨਾਲ। ਇਹ ਵਾਲਾ ਬਹੁਤ ਪਿਆਰਾ ਸੂਟ ਇਹ ਲੁੱਕ ਦੇ ਵਿੱਚ ਆ ਜਾਣਾ ਦੋ ਹਜ਼ਾਰ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਪਿਸਤਾ ਗ੍ਰੀਨ ਕਲਰ ਹੈ, ਸੇਮ ਦੇ ਵਿੱਚ ਬਹੁਤ ਸੋਹਣਾ ਪਿਸਤਾ ਗ੍ਰੀਨ ਕਲਰ।
ਇਹਦੇ ਚਾਰ ਰੰਗ ਤੁਹਾਨੂੰ ਅੱਜ ਦਿਖਾਵਾਂਗੇ, ਚਾਰੋਂ ਰੰਗ ਬਹੁਤ ਪਿਆਰੇ ਆ, ਬੜੇ ਪਿਆਰੇ ਸਰਦਾਰੀ ਪ੍ਰਿੰਟ। ਕਿਸੇ ਵਧੀਆ ਫੰਕਸ਼ਨ ਤੇ ਵੀ ਆਪਾਂ ਵੀਅਰ ਕਰ ਸਕਦੇ ਹਾਂ, ਕੋਈ ਲਾਈਨਿੰਗ ਨਹੀਂ ਲੱਗਣੀ। ਦੇਖੋ, ਘੇਰੇ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ, ਡਬਲ ਵਰਕ ਹੈ ਘੇਰੇ ਤੇ ਵੀ। ਇਹ ਲੁੱਕ ਆ ਜਾਣੀ ਹੈ। ਪਸ਼ਮੀਨੇ ਦੀ ਉਹ ਬਾਟਮ ਰਹਿਣੀ ਹੈ ਨਾਲ ਤੇ ਪਸ਼ਮੀਨੇ ਦਾ ਹੀ ਸ਼ਾਲ ਰਹਿਣਾ। ਪੂਰਾ ਖੁੱਲਾ ਡੁੱਲਾ ਸ਼ਾਲ ਹੈ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ। ਇੱਥੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਇਹ ਚਾਰ ਸੂਟ ਤੁਹਾਨੂੰ ਇੱਕ ਡਿਜ਼ਾਈਨ 'ਚ ਦਿਖਾਏ ਆਪਾਂ, ਚਾਰ ਰੰਗ, ਦੋ ਹਜ਼ਾਰ ਪੰਜਾਹ ਪ੍ਰਾਈਸ ਹੈ ਜੀ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਪਿਆਰਾ ਗ੍ਰੇ ਕਲਰ ਦੇ ਵਿੱਚ ਰਹੂਗਾ ਸੂਟ। ਇਹ ਜਿਹੜੇ ਸੂਟ ਦਿਖਾਵਾਂਗੇ, ਇਹਨਾਂ ਦੀ ਬਾਟਮ ਤੇ ਵਰਕ ਹੈ, ਬਹੁਤ ਸੋਹਣੀ ਪ੍ਰਿੰਟਿੰਗ ਦੇ ਨਾਲ। ਬਾਟਮ ਤੇ ਬੜਾ ਪਿਆਰਾ ਵਰਕ ਹੈ, ਕੁਝ ਡਿਫਰੈਂਟ ਕਨਸੈਪਟ ਹੈ। ਹੋਣਗੇ ਸ਼ਾਲ ਸੂਟ, ਸ਼ਰਟ ਤੇ ਪ੍ਰਿੰਟਿੰਗ ਹੈ, ਬਾਟਮ ਤੇ ਬੜਾ ਪਿਆਰਾ ਮਲਟੀ, ਜਿਵੇਂ ਬਾਟਮ ਤੇ ਦੇਖੋ ਐਵੇਂ ਪ੍ਰਿੰਟ ਹੈ, ਉਵੇਂ ਮਲਟੀ ਯੂਜ਼ ਕੀਤੇ ਹੋਏ ਆ ਵਿੱਚ ਧਾਗੇ। ਇਹ ਪੂਰਾ ਸੂਟ ਤੁਹਾਨੂੰ ਦਿਖਾਉਂਦੇ ਆ ਖੋਲ ਕੇ ਆਪਾਂ। ਪਸ਼ਮੀਨੇ ਦਾ ਹੀ ਸੂਟ ਹੈ, ਲਾਈਨਿੰਗ ਨਹੀਂ ਲੱਗਣੀ ਹੈਗੀ ਸੂਟ ਨੂੰ, ਵਿਦਆਊਟ ਲਾਈਨਿੰਗ ਸੂਟ ਬਣਨਾ। ਇਹ ਲੁੱਕ ਦੇ ਵਿੱਚ ਇਹ ਫਰੰਟ ਲੁੱਕ ਆ ਜਾਣੀ ਹੈ। ਬਹੁਤ ਪਿਆਰਾ ਪ੍ਰਿੰਟ ਹੈ, ਸ਼ਰਟ ਤੇ ਸਿਰਫ ਪ੍ਰਿੰਟਿੰਗ ਹੈ, ਹਲਕਾ ਹਲਕਾ ਸਟੋਨ ਲੱਗਿਆ ਹੋਇਆ। ਇਹ ਫਰੰਟ ਲੁੱਕ ਆ ਜਾਣੀ ਹੈ, ਗ੍ਰੇ ਕਲਰ ਦੇ ਵਿੱਚ ਹੈ, ਬਹੁਤ ਸੋਹਣਾ ਮਲਟੀ ਪ੍ਰਿੰਟ। ਇਹ ਸਾਈਡ ਤੇ ਸਲੀਵਸ ਆ ਜਾਣੀ ਆ। ਇੱਕ ਸੂਟ ਮੈਂ ਤੁਹਾਨੂੰ ਚੰਗੀ ਤਰ੍ਹਾਂ ਐਕਸਪਲੇਨ ਕਰ ਦਿੰਨੀ ਆ। ਫਰੰਟ ਬੈਕ, ਬੈਕ ਤੇ ਵੀ ਸੇਮ ਪ੍ਰਿੰਟਿੰਗ ਹੈ, ਦੇਖੋ ਉਵੇਂ ਸਟੋਨ ਲੱਗਿਆ। ਬਹੁਤ ਪਿਆਰਾ ਕਲਰ ਹੈ ਗ੍ਰੇ ਕਲਰ ਦੇ ਵਿੱਚ। ਜਿਹੜਾ ਪ੍ਰਿੰਟ ਦਾ ਕਲਰ ਹੈ, ਉਹ ਬਹੁਤ ਸੋਹਣਾ ਉੱਠ ਕੇ ਆ ਰਿਹਾ ਕਲਰ। ਇਹ ਆ ਗਈ ਸ਼ਰਟ ਦੀ ਲੁੱਕ ਤੇ ਨਾਲ ਪਸ਼ਮੀਨੇ ਦੀ ਬਾਟਮ ਹੈ। ਬਾਟਮ ਤੇ ਦੇਖੋ ਕਿੰਨਾ ਸੋਹਣਾ ਵਰਕ ਹੈ, ਪ੍ਰੋਪਰ ਫਿਨਿਸ਼ਿੰਗ ਦੇ ਨਾਲ ਵਰਕ ਕੀਤਾ ਹੋਇਆ ਬਾਟਮ ਤੇ। ਤੇ ਨਾਲ ਹੈਗਾ ਸ਼ਾਲ, ਪਸ਼ਮੀਨੇ ਦਾ ਸ਼ਾਲ ਹੈ ਨਾਲ। ਇਹ ਦੇਖੋ, ਬਹੁਤ ਪਿਆਰਾ ਤੇ ਪ੍ਰੋਪਰ ਪੱਟੀ ਦੀ ਫਿਨਿਸ਼ਿੰਗ ਦੇ ਨਾਲ, ਜਿਹੜੇ ਕਲਰ ਦਾ ਵਰਕ ਹੋਇਆ ਉਸੇ ਕਲਰ ਦੀ ਪੱਟੀ ਲੱਗੀ ਹੋਈ ਹੈ। ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ ਸੂਟ ਬਹੁਤ ਪਿਆਰੀ ਲੁੱਕ ਦੇ ਵਿੱਚ ਹੈ ਸੂਟ। ਦੋ ਹਜ਼ਾਰ ਪ੍ਰਾਈਸ ਹੈ ਜੀ, ਦੋ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ 'ਚ ਹੁਣ ਤੁਹਾਨੂੰ ਕਲਰ ਦਿਖਾਣੇ ਆ, ਇਹਦੇ ਵਿੱਚ ਵੀ ਅਲੱਗ-ਅਲੱਗ ਕਲਰ ਹੈ। ਬੜਾ ਸੋਹਣਾ ਗ੍ਰੀਨ ਕਲਰ ਆ ਗਿਆ, ਗ੍ਰੀਨ ਕਲਰ ਪਸ਼ਮੀਨੇ ਦੀ ਇਹ ਸ਼ਰਟ ਹੈ, ਪੂਰਾ ਸੂਟ ਹੀ ਪਸ਼ਮੀਨੇ ਦਾ। ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ ਕਿੰਨਾ ਪਿਆਰਾ ਗ੍ਰੀਨ ਕਲਰ ਦੇ ਵਿੱਚ, ਬਹੁਤ ਸੋਹਣੀ ਪ੍ਰਿੰਟਿੰਗ। ਇਹ ਲੁੱਕ ਆ ਜਾਣੀ ਹੈ।
ਇਹ ਸ਼ਰਟ ਆ ਗਈ ਤੇ ਨਾਲ ਪਸ਼ਮੀਨੇ ਦੀ ਉਹ ਬਾਟਮ ਹੈ। ਬਾਟਮ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ ਬਾਟਮ ਤੇ, ਤੇ ਪਸ਼ਮੀਨੇ ਦਾ ਹੀ ਸ਼ਾਲ ਹੈ ਨਾਲ। ਸਾਰੇ ਅੱਜ ਦੇ ਸ਼ਾਲ ਸੂਟ ਰਹਿਣਗੇ। ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ ਕਿੰਨਾ ਪਿਆਰਾ ਕਲਰ ਕੰਬੀਨੇਸ਼ਨ, ਬਹੁਤ ਸੋਹਣਾ ਸੂਟ ਦਾ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ, ਦੋ ਹਜ਼ਾਰ ਪ੍ਰਾਈਸ ਦੇ ਨਾਲ, ਦੋ ਹਜ਼ਾਰ ਪ੍ਰਾਈਸ ਹੈ। ਨੈਕਸਟ ਆ ਗਿਆ ਸੂਟ, ਇਹ ਵੀ ਬਹੁਤ ਸੋਹਣਾ ਡਿਫਰੈਂਟ ਜਿਹਾ ਕਲਰ ਹੈ। ਇੱਥੇ ਤੋਂ ਵੀ ਦੇਖ ਸਕਦੇ ਹੋ ਤੁਸੀਂ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ ਅੱਜ ਦੇ ਸਾਰੇ। ਜਿੰਨੇ ਸੂਟ ਅੱਜ ਦਿਖਾਵਾਂਗੇ ਸਾਰੇ ਵਿਦਆਊਟ ਲਾਈਨਿੰਗ ਸੂਟ ਬਣਨਗੇ। ਬਹੁਤ ਪਿਆਰੀ ਪ੍ਰਿੰਟਿੰਗ ਹੈ, ਇਹ ਲੁੱਕ ਆ ਜਾਣੀ ਹੈ। ਤੇ ਨਾਲ ਪਸ਼ਮੀਨੇ ਦੀ ਬਾਟਮ, ਬਾਟਮ ਤੇ ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ ਬਾਟਮ ਤੇ, ਤੇ ਨਾਲ ਪਸ਼ਮੀਨੇ ਦਾ ਹੀ ਸ਼ਾਲ ਹੈ। ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ ਸੂਟ ਕਿੰਨਾ ਪਿਆਰਾ ਹੈ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ, ਦੋ ਹਜ਼ਾਰ ਪ੍ਰਾਈਸ ਦੇ ਨਾਲ, ਦੋ ਹਜ਼ਾਰ ਪ੍ਰਾਈਸ ਹੈ। ਨੈਕਸਟ ਸੂਟ ਆ ਗਿਆ, ਬਹੁਤ ਪਿਆਰਾ ਬਰਾਊਨ ਜੇ ਕਲਰ ਦੇ ਵਿੱਚ ਹੈ, ਮਾਊਸ ਕਲਰ ਹੈ ਤੇ ਪ੍ਰਿੰਟਿੰਗ ਬੜੀ ਪਿਆਰੀ ਹੈ ਸੂਟਾਂ ਦੀ ਇਹਨਾਂ ਦੀ। ਕਿਸੇ ਵਧੀਆ ਫੰਕਸ਼ਨ ਤੇ ਵੀਅਰ ਕਰ ਸਕਦੇ ਹੋ, ਬਹੁਤ ਪਿਆਰੀ ਲੁੱਕ ਆਣੀ ਹੈ ਜਦੋਂ ਸਟਿਚ ਹੋਣਾ। ਇਹ ਫਰੰਟ ਲੁੱਕ ਆ ਜਾਣੀ ਹੈ। ਇਹ ਦੇਖੋ ਬਹੁਤ ਸੋਹਣਾ ਪ੍ਰਿੰਟ ਹੈ। ਪਸ਼ਮੀਨੇ ਦੀ ਉਹ ਸ਼ਰਟ ਹੈ, ਨਾਲ ਪਸ਼ਮੀਨੇ ਦੀ ਬਾਟਮ ਤੇ ਬਹੁਤ ਪਿਆਰੇ ਵਰਕ ਦੇ ਨਾਲ, ਤੇ ਪਸ਼ਮੀਨੇ ਦਾ ਹੀ ਸ਼ਾਲ ਹੈ। ਇਹ ਲੁੱਕ ਦੇ ਵਿੱਚ ਆ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਦੇਖੋ ਕਿੰਨਾ ਪਿਆਰਾ ਲੱਗਦਾ। ਦੋ ਹਜ਼ਾਰ ਪ੍ਰਾਈਸ ਦੇ ਚਾਰ ਸੂਟ ਮੈਂ ਬਾਟਮ ਵਰਕ ਦੇ ਵਿੱਚ ਪਸ਼ਮੀਨੇ ਦੇ ਸ਼ਾਲ ਸੂਟ ਦਿਖਾਏ ਆ ਦੋ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਆ ਗਿਆ, ਇਹ ਵੀ ਸ਼ਾਲ ਸੂਟ ਰਹਿਣਗੇ ਤੇ ਥੋੜੇ ਮਲਟੀ ਦੇ ਵਿੱਚ ਰਹਿਣਗੇ ਹੁਣ ਸੂਟ ਜਿਹੜੇ ਥੋੜੇ ਫਲਾਵਰ ਪ੍ਰਿੰਟਿੰਗ, ਤੁਸੀਂ ਆਪਣੀ ਏਜ ਦੇ ਅਕੋਰਡਿੰਗ ਸੋਚ ਕੇ ਲੈ ਸਕਦੇ ਹੋ। ਦੇਖੋ ਕਿੰਨਾ ਪਿਆਰਾ ਪਿੰਕ ਤੇ ਬਲੂ ਦਾ ਕੰਬੀਨੇਸ਼ਨ ਹੈ। ਪਸ਼ਮੀਨੇ ਦੀ ਬਾਟਮ ਰਹੂਗੀ ਤੇ ਸ਼ਾਲ ਵੀ ਪ੍ਰਿੰਟਡ ਰਹਿਣਾ ਨਾਲ ਤੇ ਬਹੁਤ ਪਿਆਰੇ ਵਰਕ ਦੇ ਨਾਲ। ਬਹੁਤ ਸੋਹਣਾ ਵਰਕ ਹੈ ਜੀ ਇਹਨਾਂ ਸੂਟਾਂ ਤੇ। ਦੇਖੋ ਪ੍ਰਿੰਟ, ਪਹਿਲਾਂ ਤਾਂ ਪ੍ਰਿੰਟ ਜ਼ਰੂਰ ਦੇਖੋ, ਬਲੂ ਬੇਸ ਹੈ, ਬੇਬੀ ਪਿੰਕ ਕਲਰ ਦੀ ਪ੍ਰਿੰਟਿੰਗ ਤੇ ਵਿੱਚ ਤੁਹਾਨੂੰ ਦਿਖ ਰਹੀ ਹੈ ਬੂਟੀਆਂ, ਇਹ ਸਾਰਾ ਵਰਕ ਕੀਤਾ ਹੋਇਆ, ਕੋਈ ਲਾਈਨਿੰਗ ਨਹੀਂ ਲੱਗਣੀ ਹੈਗੀ। ਬਹੁਤ ਪਿਆਰਾ ਵਰਕ ਕੀਤਾ ਹੋਇਆ। ਦੇਖੋ ਘੇਰੇ ਤੇ ਬਹੁਤ ਸੋਹਣੀ ਵੇਲ ਬਣੀ ਹੈ, ਕੋਈ ਲੈਂਥ ਦਾ ਇਸ਼ੂ ਨਹੀਂ ਕਿਉਂਕਿ ਘੇਰੇ ਵਾਲੀ ਵੇਲ ਨੂੰ ਤੁਸੀਂ ਐਡਜਸਟ ਕਰ ਸਕਦੇ ਹੋ। ਤੇ ਬਾਜੂ ਆ ਜਾਣੀ ਹੈ, ਬਹੁਤ ਸੋਹਣੀ ਪ੍ਰਿੰਟਡ ਬਾਜੂ ਆ ਜਾਣੀ ਹੈ ਮਲਟੀ ਦੇ ਵਿੱਚ। ਇਹਦੀ ਵੀ ਆਪਾਂ ਬੈਕ ਵਗੈਰਾ ਸਾਰਾ ਦਿਖਾ ਦਾਂਗੇ ਇੱਕ ਸੂਟ ਦਾ। ਇਹ ਬੈਕ ਆ ਜਾਣੀ ਹੈ, ਬਹੁਤ ਪਿਆਰੀ ਬਾਜੂ ਆ ਜਾਣੀ ਇੱਧਰੋਂ, ਇਹ ਬੈਕ ਦੀ ਪ੍ਰਿੰਟਿੰਗ ਆ ਜਾਣੀ ਹੈ। ਕੋਈ ਲਾਈਨਿੰਗ ਨਹੀਂ ਲੱਗਣੀ ਹੈਗੀ ਸੂਟਾਂ ਨੂੰ। ਬਹੁਤ ਪਿਆਰਾ, ਇੱਕ ਤਾਂ ਕਲਰ ਹੀ ਬਹੁਤ ਸੋਹਣਾ ਹੈ ਸੂਟ ਦੀ, ਪ੍ਰਿੰਟਿੰਗ ਬਹੁਤ ਪਿਆਰੀ ਹੈ।
ਤੇ ਨਾਲ ਹੈਗੇ ਪਸ਼ਮੀਨੇ ਦੀ ਪਲੇਨ ਬਲੂ ਕਲਰ ਦੀ ਬਾਟਮ ਹੈ ਤੇ ਪਸ਼ਮੀਨੇ ਦਾ ਹੀ ਸ਼ਾਲ ਰਹਿਣਾ ਤੇ ਸ਼ਾਲ ਤੇ ਫੋਰ ਸਾਈਡ ਵਰਕ ਹੈ। ਇਹ ਦੇਖੋ, ਫੋਰ ਸਾਈਡ ਬਹੁਤ ਪਿਆਰਾ ਵਰਕ ਕੀਤਾ ਹੋਇਆ, ਚਾਰੇ ਪਾਸੇ ਵਰਕ ਹੈ ਜੀ ਸ਼ਾਲ ਦੇ। ਤੇ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਜਿਵੇਂ ਬਾਜੂ ਤੇ ਜਿਹੜੀ ਪ੍ਰਿੰਟਿੰਗ ਹੈ, ਉਹੀ ਪ੍ਰਿੰਟਿੰਗ ਹੈ ਜੀ। ਇਹ ਲੁੱਕ ਦੇ ਵਿੱਚ ਆ ਜਾਣਾ, ਬਹੁਤ ਪਿਆਰਾ ਪ੍ਰਿੰਟ ਦੇ ਵਿੱਚ ਸ਼ਾਲ ਤੇ ਬਹੁਤ ਸੋਹਣਾ ਡਾਰਕ ਕਲਰ ਹੈ। ਚੌਵੀ ਸੌ ਪੰਜਾਹ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਦੋ ਚਾਰ ਪੰਜ ਜ਼ੀਰੋ ਪ੍ਰਾਈਸ ਦੇ ਨਾਲ, ਚੌਵੀ ਸੌ ਪੰਜਾਹ ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਿਆ ਕਲਰ, ਇਹਦੇ ਵਿੱਚ ਬਹੁਤ ਸੋਹਣੇ ਕਲਰ ਰਹਿਣਗੇ। ਪਸ਼ਮੀਨੇ ਦਾ ਹੀ ਸੂਟ ਹੈ, ਬੜੇ ਪਿਆਰੇ ਵਰਕ ਦੇ ਨਾਲ ਰਹਿਣਾ ਸੂਟ, ਕੋਈ ਲਾਈਨਿੰਗ ਨਹੀਂ ਲੱਗਣੀ। ਵਿੱਚ ਵੀ ਸ਼ਰਟ ਦੇ ਬੂਟੀ ਹੈ, ਵਿੱਚ ਸਾਰੀ ਸ਼ਰਟ ਦੇ ਬੂਟੀ ਹੈ ਤੇ ਘੇਰੇ ਤੇ ਬਹੁਤ ਸੋਹਣਾ ਵਰਕ ਹੈ। ਮਲਟੀ ਪ੍ਰਿੰਟ ਦੇ ਵਿੱਚ ਬਾਜੂ ਆ ਜਾਣੀ ਆ, ਐਵੇਂ ਹੀ ਮਲਟੀ ਪ੍ਰਿੰਟ ਸ਼ਾਲ ਦੇ ਵਿੱਚ ਹੈ। ਇਹ ਲੁੱਕ ਆ ਜਾਣੀ ਹੈ, ਸ਼ਰਟ ਦੀ ਆ ਗਈ ਲੁੱਕ ਤੇ ਨਾਲ ਪਲੇਨ ਬਾਟਮ ਰਹੂਗੀ। ਬਹੁਤ ਸੋਹਣਾ ਸ਼ਾਲ ਤੇ ਪ੍ਰੋਪਰ ਸ਼ਾਲ ਤੇ ਸਾਰੇ ਪਾਸੇ ਵਰਕ ਹੈ। ਕਿਸੇ ਵਧੀਆ ਫੰਕਸ਼ਨ ਤੇ ਆਪਾਂ ਵੀਅਰ ਕਰ ਸਕਦੇ ਹਾਂ ਵਾਲਾ ਸੂਟ। ਸ਼ਾਲ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ, ਬਹੁਤ ਸੋਹਣਾ ਡਿਜ਼ਾਈਨਰ ਸੂਟ ਹੈ। ਇਹ ਲੁੱਕ ਦੇ ਵਿੱਚ ਆ ਜਾਣਾ, ਦੇਖੋ ਕਿੰਨਾ ਪਿਆਰਾ ਸੂਟ ਹੈ, ਚੌਵੀ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਇਹਦੇ ਕਲਰ ਵੀ ਬੜੇ ਪਿਆਰੇ ਆ, ਬੜੇ ਸੋਹਣੇ ਬ੍ਰਾਈਟ ਕਲਰ ਰਹਿਣਗੇ, ਪ੍ਰਿੰਟ ਬਹੁਤ ਸੋਹਣਾ। ਇਹ ਦੇਖੋ, ਗ੍ਰੇ ਤੇ ਯੈਲੋ ਦਾ ਕੰਟਰਾਸਟ ਹੈ ਸੂਟ ਦਾ। ਸਾਰੀ ਸ਼ਰਟ ਦੇ ਵਿੱਚ ਬੂਟੀ ਹੈ, ਸਾਰੀ ਸ਼ਰਟ ਦੇ ਵਿੱਚ ਬੜੀ ਪਿਆਰੀ ਬੂਟੀ ਹੈ। ਘੇਰੇ ਤੇ ਬਹੁਤ ਸੋਹਣਾ ਵਰਕ ਘੇਰੇ ਤੇ ਹੈ। ਇਹ ਲੁੱਕ ਆ ਜਾਣੀ ਹੈ। ਨਾਲ ਪਸ਼ਮੀਨੇ ਦੀ ਪਲੇਨ ਬਾਟਮ ਰਹੂਗੀ ਤੇ ਪਸ਼ਮੀਨੇ ਦਾ ਹੀ ਪੂਰਾ ਖੁੱਲਾ ਸ਼ਾਲ ਰਹਿਣਾ ਨਾਲ ਪ੍ਰੋਪਰ। ਇੱਕ ਸਾਈਡ ਹੋਵੇ ਮਲਟੀ ਪ੍ਰਿੰਟ ਹੈ ਤੇ ਫੋਰ ਸਾਈਡ ਵਰਕ ਹੈ ਜੀ ਉੱਪਰ। ਬਹੁਤ ਸੋਹਣਾ ਸੂਟ ਹੈ, ਇਹ ਲੁੱਕ ਦੇ ਵਿੱਚ ਆ ਜਾਣਾ ਸੂਟ। ਕਲਰ ਬਹੁਤ ਪਿਆਰਾ ਹੈ, ਨੀਮਾ ਨੀਮਾ, ਬਹੁਤ ਪਿਆਰਾ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ, ਠੀਕ ਹੈ, ਚੌਵੀ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਕਲਰ ਆ ਗਿਆ, ਬੜਾ ਸੋਹਣਾ ਪਰਪਲ ਜਿਹਾ ਕਲਰ ਹੈ, ਫਰੋਜ਼ੀ ਪ੍ਰਿੰਟ ਦੇ ਨਾਲ ਕੰਬੀਨੇਸ਼ਨ ਸੂਟ ਦਾ।
ਪਸ਼ਮੀਨੇ ਦਾ ਸੂਟ, ਕੋਈ ਲਾਈਨਿੰਗ ਨਹੀਂ ਲੱਗਣੀ, ਹਰ ਇੱਕ ਦੇ ਬਜਟ ਦੇ ਵਿੱਚ ਸੂਟ ਹੈ ਜੀ ਅੱਜ ਦੇ। ਵਿੱਚ ਦੇਖੋ, ਸਾਰੀ ਸ਼ਰਟ ਦੇ ਵਿੱਚ ਬੂਟੀ ਹੈ ਬਹੁਤ ਸੋਹਣੀ ਥ੍ਰੈਡ ਦੇ ਨਾਲ, ਤੇ ਘੇਰੇ ਤੇ ਵੇਲ ਬਣੀ ਹੈ ਸਾਰੀ, ਬਹੁਤ ਪਿਆਰੀ ਵੇਲ ਘੇਰੇ ਤੇ ਬਣੀ ਹੈ। ਮਲਟੀ ਦੇ ਵਿੱਚ ਬਾਜੂ ਆ ਜਾਣੀ ਆ। ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਨਾਲ ਪਸ਼ਮੀਨੇ ਦੀ ਬਾਟਮ ਰਹੂਗੀ ਸੇਮ ਕਲਰ ਦੇ ਵਿੱਚ, ਤੇ ਪਸ਼ਮੀਨੇ ਦਾ ਹੀ ਸ਼ਾਲ ਰਹਿਣਾ। ਇਹ ਲੁੱਕ ਦੇ ਵਿੱਚ ਆ ਜਾਣਾ, ਦੇਖੋ ਕਿੰਨਾ ਪਿਆਰਾ। ਫੋਰ ਸਾਈਡ ਵਰਕ ਹੈ ਜੀ ਸ਼ਾਲ ਤੇ, ਬਹੁਤ ਸੋਹਣਾ ਵਰਕ ਕੀਤਾ ਹੋਇਆ ਸ਼ਾਲ ਤੇ। ਇਹ ਲੁੱਕ ਦੇ ਵਿੱਚ ਆਣਾ ਸੂਟ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਕਲਰ ਬਹੁਤ ਪਿਆਰਾ ਸੂਟ ਹੈ, ਇਹਦਾ ਕਲਰ ਕੰਬੀਨੇਸ਼ਨ ਸੂਟ ਦਾ ਇਹ ਲੁੱਕ ਦੇ ਵਿੱਚ ਆ। ਇਹ ਚਾਰ ਸੂਟ ਇੱਕ ਡਿਜ਼ਾਈਨ 'ਚ ਦਿਖਾਏ ਆ ਮੈਂ ਤੁਹਾਨੂੰ, ਸ਼ਾਲ ਤੇ ਵੀ ਵਰਕ ਹੈ, ਸਾਰੀ ਸ਼ਰਟ ਤੇ ਵਰਕ ਹੈ। ਚੌਵੀ ਸੌ ਪੰਜਾਹ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.